ਸਰ, ਜਿਹੜਾ ਅੱਜ ਇੱਕ ਗਰੁੱਪ ਫੜਿਆ ਗਾ ਤੁਸੀਂ ਜੀ, ਉਹਦੇ ਕੋਲ ਕੀ ਕੀ ਬਰਾਮਦ ਕੀਤਾ ਜੀ? ਅਹ ਕਿਹੜੇ ਪਿੰਡ ਦੇ ਨੇ ਉਹ ਜਿਹੜੇ ਆ ਮਾੜੇ ਅਨਸਰ ਨੇ ਜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਐਸਐਸਪੀ ਸਾਹਿਬ ਸੰਗਰੂਰ ਤੇ ਡੀਐਸਪੀ ਸਾਹਿਬ ਧੂਰੀ ਦੀਆਂ ਹਦਾਇਤਾਂ ਤੇ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਤਹਿਤ ਕੱਲ੍ਹ ਏਐਸਆਈ ਗੁਰਪਾਲ ਸਿੰਘ ਥਾਣਾ ਸ਼ੇਰਪੁਰ ਇਲਾਕਾ ਗਸ਼ਤ ਗਸ਼ਤ ਤੇ ਸੀਗਾ ਜੀ। ਗਸ਼ਤ ਦੌਰਾਨ ਜਿਹੜੀ ਹੈਗੀ ਉਹਨਾਂ ਨੂੰ ਇਤਲਾਹ ਮਿਲੀ ਕਿ ਜਿਹੜੇ ਦੋ ਵਿਅਕਤੀ ਨੇ, ਜਿਨ੍ਹਾਂ ਦੇ ਨਾਮ ਕੁਲਦੀਪ ਸਿੰਘ ਉਰਫ ਬੋਧਾ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਰਾਮਗੜ੍ਹ ਰਾਮਨਗਰ ਸੰਨਾ ਅਤੇ ਦੀਪਕ ਕੁਮਾਰ ਉਰਫ ਦੀਪੂ ਪੁੱਤਰ ਹਰਵਿੰਦਰ ਕੁਮਾਰ ਵਾਸੀ ਸ਼ੇਰਪੁਰ, ਜਿਹੜੇ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ, ਜਿਹੜੇ ਅੱਜ ਵੀ ਦੋ ਮੋਟਰਸਾਈਕਲਾਂ ਤੇ ਅ, ਚੋਰੀ ਦੇ ਮੋਟਰਸਾਈਕਲਾਂ ਤੇ ਅ, ਵੇਚਣ ਦੀ ਤਾਂਘ ਵਿੱਚ ਘੁੰਮ ਰਹੇ ਨੇ। ਜੇਕਰ ਨਾਕਾਬੰਦੀ ਕੀਤੀ ਜਾਵੇ ਤਾਂ ਇਹ ਕਾਬੂ ਆ ਸਕਦੇ ਨੇ। ਤਾਂ ਏਐਸਆਈ ਗੁਰਪਾਲ ਸਿੰਘ ਨੇ ਕਾਰਵਾਈ ਕਰਦੇ ਹੋਏ ਦੋਨੇ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ 'ਚੋਂ ਦੋ ਚੋਰੀਸ਼ੁਦਾ ਮੋਟਰਸਾਈਕਲ ਬਰਮਾ- ਬਰਾਮਦ ਕਰਵਾਏ ਜੀ। ਬਰਾਮਦ ਕਰਵਾ ਕੇ ਮੁਕੱਦਮਾ ਦਰਜ ਕੀਤਾ। ਉਸ ਤੋਂ ਬਾਅਦ ਅੱਜ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਨ ਤੇ ਜਿਹੜਾ ਹੈਗਾ ਕੁਲਦੀਪ ਉਰਫ ਗੋਦੇ ਪਾਸੋਂ ਇੱਕ ਹੋਰ ਮੋਟਰਸਾਈਕਲ ਬਰਾਮਦ ਹੋਇਆ, ਜਿਨ੍ਹਾਂ ਤੋਂ ਤਿੰਨ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਜੀ ਚੋਰੀ ਦੇ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਸਰ।